ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗੀ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਵੱਲੇ ਲੁਕ ਜਾਂਦੀ ਹੈ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ, ਉਹ ਉਹਨੂੰ ਆਪਣੀ ਮੁੱਠੀ 'ਚ ਲੈ ਕੇ ਐਂ ਵਰਤਦੇ ਰਹੇ, ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ। ਬੜੀ ਹੁਣ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ, ਪਰ ਸਾਡੀ ਸ਼ਰਧਾ ਸਾਰੀ ਸਾਡੇ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਆ ਸਵਾਰਥੀ ਆਵਾਜ਼ ਆ, ਉਹ ਚੱਲਣੀ ਨਹੀਂ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ, ਜੈਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ, ਛੱਡੋ। ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਜੀ ਜਿਨ੍ਹਾਂ ਦੀ ਅਗਵਾਈ 'ਚ ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦਾ ਜਥਾ ਚੱਲਿਆ ਸੀ ਅਨੰਦਪੁਰ ਸਾਹਿਬ ਵੱਲ ਨੂੰ, ਗੁਰੂ ਸਾਹਿਬ ਨੂੰ ਇਹ ਦੱਸਣ ਵਾਸਤੇ, ਗੁਰੂ ਸਾਹਿਬ ਵਾਸਤੇ ਕੋਲੇ ਅਰਜ਼ੋਈ ਕਰਨ ਵਾਸਤੇ ਕਿ ਸਾਡੇ ਧਰਮ ਨੂੰ ਬਚਾਓ ਜੀ, ਜ਼ੁਲਮ ਹੋ ਰਹੇ ਨੇ। ਪੰਡਿਤ ਕਿਰਪਾ ਰਾਮ ਜੀ ਜਿਹੜੇ ਕਿ ਬਾਅਦ ਚ ਜਦੋਂ ਸ਼ਹੀਦ ਸ਼ਹਾਦਤ ਹੋਈ ਗੁਰੂ ਸਾਹਿਬ ਦੀ ਤਾਂ ਉਹ ਘਰ ਨਹੀਂ ਗਏ, ਖੰਡੇ ਬਾਟੇ ਦੀ ਪੌਲ ਛਕ ਕੇ ਉਹ ਕਿਰਪਾ ਰਾਮ ਤੋਂ ਕਿਰਪਾ ਸਿੰਘ ਬਣ ਗਏ ਸੀਗੇ। ਬਾਅਦ ਚ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਚਰਨਾਂ 'ਚ ਹੀ ਰਹੇ। ਬਾਅਦ ਚ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। ਦੇਖੋ, ਆਏ ਸੀਗੇ ਆਪਣੇ ਧਰਮ ਦੀ ਰੱਖਿਆ ਕਰਾਉਣ, ਰੱਖਿਆ ਵੀ ਹੋ ਗਈ ਤੇ ਆਪ ਜਾਨ ਦੇਤੀ। ਉਹਨਾਂ ਦੀ ਵੀ ਕੁਰਬਾਨੀ ਨੂੰ ਯਾਦ ਕੀਤਾ ਗਿਆ ਸ਼੍ਰੀਨਗਰ 'ਚ। ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਉੱਥੇ ਸਮਾਗਮ ਹੋਏ ਤੇ ਉਹਨਾਂ ਦੀ ਉਹਨਾਂ ਦੇ ਵੀ ਉਹ ਚੱਲੇ ਹੋਏ ਨੇ ਨਾਲ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਕਸ਼ਮੀਰੀ ਪੰਡਤਾਂ ਦੀਆਂ। ਸਰਬ ਧਰਮ ਸੰਮੇਲਨ ਹੋਊਗਾ ਇੱਕ ਚੌਵੀ ਤਰੀਕ, ਤੇਈ ਤਰੀਕ ਨੂੰ, ਜਿਹਦੇ ਵਿੱਚ ਬਹੁਤ ਸਾਰੇ, ਕਿਉਂਕਿ ਗੁਰੂ ਸਾਹਿਬ ਨੇ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ, ਜ਼ੁਲਮ ਨੂੰ ਮਾੜਾ ਕਿਹਾ। ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਕਿਸੇ ਧਰਮ ਨੂੰ ਨੀਚਾ ਦਿਖਾਉਣ ਜਾਂ ਕਿਸੇ ਨੂੰ ਐਂ ਕਹਿਣ, ਉਹਨੇ ਕਿਹਾ ਜਿਹੜੇ ਧਰਮ ਦੇ ਸ਼ਾਸਕ ਬਣੇ ਬੈਠੇ ਆ ਉਹ ਗਲਤ ਕਰ ਰਹੇ ਆ। ਧਰਮ ਕਦੇ ਵੀ ਕੋਈ ਮਨੁੱਖਤਾ ਜਾਂ ਮਾਨਵਤਾ ਤੋਂ ਬਿਨਾਂ ਹੋਰ ਕੋਈ ਸਿੱਖਿਆ ਨਹੀਂ ਦਿੰਦਾ, ਨਫ਼ਰਤ ਦੀ ਸਿੱਖਿਆ ਕੋਈ ਧਰਮ ਨਹੀਂ ਦਿੰਦਾ। ਸੋ ਉੱਥੇ ਉਹ ਵੀ ਹੋਣਗੇ। ਚੌਵੀ ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗਾ, ਜਿਹੜਾ ਕਿ ਪਹਿਲੀ ਵਾਰ ਹੋ ਰਿਹਾ ਇਤਿਹਾਸ 'ਚ ਕਿ ਰਾਜਧਾਨੀ 'ਚੋਂ ਵਿਧਾਨ ਸਭਾ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਰਹੀ ਹੈ। ਔਰ ਉਹਦੇ ਵਿੱਚ ਤੁਸੀਂ ਦਰਸ਼ਕ ਦੇ ਤੌਰ ਤੇ ਉੱਥੇ ਗੈਲਰੀ ਬਣਾਈ ਹੈ, ਤੁਸੀਂ ਉੱਥੇ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਔਰ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ ਵੀ, ਸਾਰੇ ਕੈਬਨਿਟ ਵੱਲੋਂ ਵੀ, ਕਿ ਗੁਰੂ ਸਾਹਿਬ ਤੋਂ ਬਿਨਾਂ ਉਹਦੇ 'ਚ ਕੋਈ ਹੋਰ ਚੀਜ਼, ਹੋਰ ਕੋਈ ਮੁੱਦਾ ਪੋਲੀਟੀਕਲ, ਰਾਜਨੀਤਿਕ ਉਹਦੇ ਵਿੱਚ ਡਿਸਕਸ ਨਹੀਂ ਕੀਤਾ ਜਾਊਗਾ। ਸਿਰਫ ਗੁਰੂ ਸਾਹਿਬ ਦੀ ਜੀਵਨੀ ਬਾਰੇ ਜਿਹਨੇ ਜੋ ਬੋਲਣਾ ਚਾਹੁੰਦਾ ਹੈ, ਜਿਹਨੇ ਜੋ ਪੜ੍ਹਿਆ, ਜਿਹਦੀ ਜਿੰਨੀ ਕੁ ਜਾਣਕਾਰੀ ਹੈ ਉਹ ਦੱਸ ਸਕਦਾ। ਤੇ ਇਤਿਹਾਸਕ ਫੈਸਲੇ ਵੀ ਹੋਣਗੇ, ਕਿਉਂਕਿ ਉਹ ਫੈਸਲੇ ਉਹਨਾਂ ਤੇ ਡਰਾਫਟਿੰਗ ਚੱਲ ਰਹੀ ਹੈ, ਉਹ ਮੈਂ ਪਬਲਿਕਲੀ ਦੱਸ ਨਹੀਂ ਸਕਦਾ। ਜਿਸ ਦਿਨ ਫੈਸਲਾ ਹੋ ਗਿਆ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਜਾਊਗਾ। ਪਰ ਫੈਸਲੇ ਇਸ ਤਰ੍ਹਾਂ ਦੇ ਇਤਿਹਾਸਕ ਹੋਣਗੇ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ, ਕਿ ਪਹਿਲਾਂ ਵੀ ਕਰ ਸਕਦੇ ਸੀ। ਬਹੁਤ ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਸਰਕਾਰਾਂ 'ਚ ਰਹੇ ਨੇ, ਹੈਗੇ ਅੱਜ ਵੀ ਨੇ, ਪਰ ਸਰਕਾਰਾਂ 'ਚ ਨਹੀਂ ਹੈਗੇ। ਪਰ ਉਹ ਕਰ ਸਕਦੇ ਸੀ, ਪਰ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉਧਰ। ਉਹਨਾਂ ਨੂੰ ਆਡੀਓ ਹੀ ਨਹੀਂ ਇਹ ਗੱਲ ਵੀ ਆਹ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। ਉੱਨੀ ਸੌ ਨੜਿਨਵੇਂ ਚ ਖਾਲਸਾ ਰਾਜ ਦੀ ਤਿੰਨ ਸੌ ਸਾਲ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ ਉੱਨੀ ਸੌ ਉਣਹੱਤਰ ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲ ਆਇਆ ਸੀ।
ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ ਸਾਢੇ ਪੰਜ ਸੌ ਸਾਲਾਂ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਵੱਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ, ਉਹ ਧਰਮ ਨੂੰ ਆਪਣੀ ਮੁੱਠੀ 'ਚ ਲੈ ਕੇ ਐਂ ਵਰਤਦੇ ਰਹੇ, ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ। ਬੜੀ ਹੁਣ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ, ਪਰ ਸਾਡੀ ਸ਼ਰਧਾ ਸਾਰੀ ਸਾਡੇ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਆ ਸਵਾਰਥੀ ਆਵਾਜ਼, ਉਹ ਚੱਲਣੀ ਨਹੀਂ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ, ਜੈਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ, ਕਿਉਂਕਿ ਉਹ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਹੈ। ਗੁਰੂ ਸਾਹਿਬ ਤਾਂ ਸਭ ਦੇ ਸਾਂਝੇ, ਸਰਬ ਸਾਂਝੀ ਗੁਰਬਾਣੀ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ, ਉਹ ਤਾਂ ਸਭ ਦੀ ਹੈ। ਉਹਨੂੰ ਵੀ ਐਂ ਰੱਖਿਆ ਵੀ ਸਾਡੀ ਹੈ, ਇਹ ਇੱਕੋ ਚੈਨਲ ਦੀ ਹੈ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ, ਛੱਡੋ। ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ। ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੋਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ।
ਮੈਂ ਕੁਝ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ, ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਾ ਸਾਹਮਣੇ। ਬੁਲਾਓ, ਮੈਂ ਅੱਜ ਕਹਿਣਾ ਚਾਹੁੰਦਾ, ਬੁਲਾ ਲਿਓ। ਮੇਰੇ ਕੋਲ ਸਾਰਾ ਕੁਝ ਰੈਡੀ ਪਿਆ, ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਕਦੇ ਵੀ। ਸਾਰਿਆਂ ਨੂੰ ਮਨਾਉਣ ਦਾ ਹੱਕ ਹੈ। ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ 'ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲਿਆਂਦੀ ਹੈ, ਹੱਕ ਹੈ। ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ, ਹੱਕ ਹੈ। ਕੋਈ ਹੋਰ ਧਾਰਮਿਕ ਸੰਸਥਾ ਹੈ, ਉਹ ਵੀ ਮਨਾਵੇ ਗੁਰੂ ਸਾਹਿਬ ਦਾ, ਆਪਦੇ ਹਿਸਾਬ ਨਾਲ ਮਨਾਵੇ, ਹੱਕ ਹੈ। ਐਂ ਕਿਉਂ ਕਹੀ ਜਾਂਦੇ ਨੇ ਸਾਡਾ ਹੱਕ ਹੈ? ਇਹਨਾਂ ਦਾ ਹੱਕ ਨਹੀਂ। ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ, ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ ਤਿੰਨ ਸੌ ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ, ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ, ਉਦੋਂ ਨਹੀਂ ਸਰਕਾਰਾਂ ਸੀ ਉਹ। ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ। ਕਾਰਨ ਕੀ ਹੈ? ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ, ਹੁਣ ਉਧਰਲੇ ਪਾਸੇ ਵੀ ਜ਼ਮੀਨ ਖੁੱਸਦੀ ਜਾਂਦੀ ਹੈ। ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਵਾਂ ਤੋਂ ਇੱਕ ਹੁੰਦੇ ਨੇ ਵੀ ਕਿਵੇਂ ਕਰਨਾ ਹੈ, ਕਹਿੰਦੇ ਐਂ ਕਰ ਦੋ। ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਇਸ ਤਾਂ ਹੈ ਨਹੀਂ, ਇਸ ਤਾਂ ਪਿੱਛੇ ਆ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ, ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ ਦੋ ਵਜੇ ਗਏ ਸੀਗੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ। ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ, ਹਮੇਸ਼ਾ। ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਅਪਾਇੰਟਡ ਨੇ, ਉਹ ਬਸ ਉਹਨਾਂ ਦੇ ਹੱਕ 'ਚ ਬੋਲੀ ਜਾਣਗੇ। ਆਹੀ ਚੀਜ਼ ਗਲਤ ਹੈ।
ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? ਦੋ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। ਨੱਬੇ ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪ੍ਰਮਾਤਮਾ ਆਪੇ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ। ਤੇ ਦੇਖੀ ਜਾਂਦਾ ਪ੍ਰਮਾਤਮਾ, ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਦੇਖ ਲਓ, ਪੀਹਾ ਪਿਆ ਜਾਵਾਂ, ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ। ਹਜੇ ਨਹੀਂ ਹੰਕਾਰ ਛੱਡਦੇ ਯਾਰ, ਹਜੇ ਵੀ ਹੰਕਾਰ ਹੈ। ਕੋਈ ਗੱਲ ਨਹੀਂ, ਕਰੀ ਜਾਣ ਫਿਰ, ਆਪਾਂ ਨੇ ਕੀ ਲੈਣਾ, ਆਪਾਂ ਆਪਦੀ ਚਾਲੇ ਚੱਲੀ ਜਾਓ। ਕਿਸੇ ਨੂੰ ਕੋਈ ਮਾੜਾ ਨਿੰਦਿਆ ਚੁਗਲੀ ਕਰਨੀ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿਣਾ, ਕਿ ਭਾਈ ਤੁਸੀਂ ਸਹੀ ਹੋ ਬਸ, ਬਾਕੀ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਬੜੇ ਇਲਜ਼ਾਮ ਲਾਏ, ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨ ਤਾਰਨ ਦੇ ਲੋਕਾਂ ਨੇ, ਭਾਈ ਦੱਸਤਾ। ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ, ਕਹਿੰਦੇ ਤਰਨ ਤਾਰਨ ਦੇ ਲੋਕ ਗਲਤ ਨੇ। ਕਹਿੰਦੇ ਲੈ, ਜੇ ਇਹਨਾਂ ਨੂੰ ਵੋਟਾਂ ਪਾ ਦੇਣ ਲੋਕ ਸਹੀ ਨੇ, ਜੇ ਕਿਸੇ ਹੋਰ ਨੂੰ ਪਾ ਦੇਣ ਫਿਰ ਲੋਕ ਗਲਤ ਨੇ। ਕਮਾਲ ਹੈ ਯਾਰ। ਸੋ ਇਸ ਕਰਕੇ ਮੈਂ ਦਿਲੋਂ, ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ, ਹੋਰ ਕੋਈ ਕੰਮ ਨਹੀਂ ਕਰਨਾ। ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ, ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ, ਪੱਚੀ ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਵੀ ਉੱਥੇ ਬਹਿਣਾ ਬਸ।